ਨਾ ਨਾ, ਬੈਠਣ ਦੋ ਕੁਰਸੀਆਂ, ਹੁਣ ਇੰਨੇ ਕਿੰਨੇ ਬੰਦੇ ਐਡਜਸਟ ਹੋ ਜਾਣਗੇ, ਬੈਠੋ।
ਦੁਬਾਰਾ ਲਾਓ ਜੀ, ਉੱਠੋ ਮਾੜਾ ਜਿਹਾ, ਇੱਧਰ ਨੂੰ ਆਓ ਮਾੜਾ ਜਿਹਾ। ਬੈਠੋ, ਆ ਜਾਓ ਅੱਗੇ ਨੂੰ, ਆ ਜਾਓ।
ਅਮਨ ਅਰੋੜਾ ਜੀ।
ਸਾਈਡ ਤੇ ਮਾੜਾ ਜਿਹਾ ਪਿੱਛੇ।
ਅਮਨ ਅਰੋੜਾ ਜੀ।
ਸਾਈਡ ਤੇ ਪਿੱਛੇ।
ਇੱਕ ਮਿੰਟ ਹੁਣ ਮੇਰੀ ਬੇਨਤੀ ਕਰ ਲੈਣ ਦਿਓ ਮੈਨੂੰ, ਪ੍ਰਧਾਨ ਸਾਹਿਬ ਆਏ ਨੇ, ਵੱਡੀ ਕਿਸਮਤ ਹੈ ਤੁਹਾਡੀ।
ਹਾਂ।
ਸੱਤਰ ਨੇ ਸਾਰੇ ਪੰਜਾਬ ਦੇ ਵਿੱਚੋਂ ਸਾਰੇ ਨਾਲੋਂ ਜਿਹੜਾ ਘੈਂਟ ਐਮਐਲਏ ਹੈ ਤੇ ਉਹਦੇ ਵਾਰਡ ਦੇ ਵਿੱਚ ਮੈਨੂੰ ਤੂੰ ਲੈ ਕੇ ਜਾਂਦਾ, ਉੱਥੇ ਸਾਰੇ ਕਹੀ ਜਾਂਦੇ ਨੇ ਵੀ ਪਠਾਨ ਮਾਜਰਾ ਤਾਂ ਐਂ ਜਿੱਤ ਜਾਂਦਾ, ਐਂ ਜਿੱਤ ਜਾਂਦਾ, ਉੱਥੇ ਮੈਨੂੰ ਕਿਉਂ ਲੈ ਕੇ ਚਲੇ, ਕਿਤੇ ਹੋਰ ਜਾ ਲੈਣ ਦੇ। ਇਹ ਤਰਲੇ ਮਾਰ ਕੇ ਇਹ ਨਹੀਂ ਲੈ ਕੇ, ਮੈਂ ਤਰਲੇ ਮਾਰੇ ਵੀ ਮੈਨੂੰ ਜਾਣ ਦੇ ਨਾ, ਚੱਕ ਹੀ ਲਿਆਇਆ। ਇਹ ਇਹ ਜਿਹਾ ਬੱਬਰ ਸ਼ੇਰ ਹੈ ਮੇਰਾ। ਇਹ ਤੇ ਅ, ਬੰਦਾ ਚੱਲ ਜੇ ਕੰਮ ਨੂੰ, ਉਹਨੂੰ ਤਾਂ ਬਹਾਨਾ ਹੀ ਚੰਗਾ ਹੈ, ਯਾਰ ਆਪਾਂ ਕੀ ਕਰਾ ਸਕਦੇ ਹਾਂ, ਆਪਣੀ ਕਿਹੜਾ ਸਰਕਾਰ ਹੈ। ਉਹ ਜਿਹੜਾ ਡੱਕਾ ਤੋੜ ਨਹੀਂ ਸਕਦਾ, ਜਿਹੜਾ ਪਹਿਲੇ ਹੀ ਪਹਿਲੇ ਹੀ ਬਹਾਨਾ ਤਿਆਰ ਕਰੀ ਬੈਠਾ ਹੈ, ਉਹਨੂੰ ਵੋਟ ਪਾ ਕੇ ਖੂਹ 'ਚ ਕਾਹਨੂੰ ਸਿੱਟਣੀ ਹੈ? ਸੋ ਇਸ ਕਰਕੇ ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਉਹਨਾਂ ਲੋਕਾਂ ਨੂੰ ਵੀ ਜਾ ਕੇ ਆਪਾਂ ਬੇਨਤੀ ਕਰੀਏ, ਇਕੱਲੇ ਇਸ ਵਾਰਡ ਦੇ ਵਿੱਚ ਨਹੀਂ, ਇੱਥੋਂ ਤਾਂ ਸੌ ਪਰਸੈਂਟ ਮੈਨੂੰ ਉਮੀਦ ਹੈ ਕਿ ਤੁਸੀਂ ਸਭ ਤੋਂ ਵੱਡੇ ਮਾਰਜਨ ਤੋਂ, ਜਿਵੇਂ ਚਾਚਾ ਜਰਨੈਲ ਗੱਲ ਕਰਕੇ ਗਏ ਨੇ ਕਿ ਪਠਾਨ ਮਾਜਰਾ ਸਾਹਿਬ ਦਾ ਰਿਕਾਰਡ ਹੈ ਜਿਹੜਾ ਉਹ ਸਾਡੀ ਭੈਣ ਤਜਿੰਦਰ ਕੌਰ ਨੇ ਤੋੜਨੇ, ਤੇ ਫਿਰ ਤਜਿੰਦਰ ਕੌਰ ਭੈਣ ਦਾ ਰਿਕਾਰਡ ਹੈ ਜਿਹੜਾ ਉਹ ਦੋ ਸਾਲਾਂ ਮਗਰੋਂ ਪਠਾਨ ਮਾਜਰੇ ਦੋਵੇਂ ਭੈਣ ਭਾਈਆਂ ਚ ਆਹੀ ਰੇਸ ਲਵਾ ਕੇ ਰੱਖਣੀ ਹੈ।
ਉਧਰ ਪਾ ਦਿਓ ਪ੍ਰਧਾਨ ਨੂੰ ਵੀ। ਬੋਲੇ ਐਮਐਲਏ ਸਾਹਿਬ ਨੂੰ ਅਸੀਂ ਕਰਨੇ ਆ। ਬੋਲੇ ਸੋ ਚਾਚਾ ਜੀ ਕਰਵਾਓ ਉਧਰ। ਆਮ ਆਦਮੀ ਪਾਰਟੀ ਵੱਲੋਂ ਆਪ ਜੀ ਨੂੰ, ਮੀਡੀਆ ਨੂੰ ਸਭ ਤੋਂ ਪਹਿਲਾਂ ਮੈਂ ਅੱਜ ਸਾਡੇ ਪਿੰਡ ਅਲੀਪੁਰ ਰਈਆਂ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ, ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ ਦਫ਼ਤਰ ਦਾ ਉਦਘਾਟਨ ਕੀਤਾ। ਸਾਡਾ ਪਿੰਡ ਜਿਹੜਾ ਚਾਰ ਹਜ਼ਾਰ ਦੇ ਲਗਭਗ ਵੋਟਾਂ ਹਰਮੀਤ ਸਿੰਘ ਨੂੰ ਪਾਈਆਂ ਸੀ। ਇਹ ਸੀਟ ਜਿਹੜੀ ਬੜੀ ਸ਼ਾਨਦਾਰ ਜਿੱਤ ਅਸੀਂ ਪਠਾਨ ਮਾਜਰਾ ਜੀ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ। ਇੱਥੇ ਅਸੀਂ ਤਿੰਨ ਸਾਢੇ ਤਿੰਨ ਕਰੋੜ ਰੁਪਈਆ ਲਾਤਾ, ਪੰਜ ਚਾਰ ਕਰੋੜ ਹੋਰ ਲਾਉਣ ਦੀ ਆਸ ਹੈ। ਤੇ ਪਿੰਡ ਨੂੰ ਸੱਤਰ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਤਿੰਨ ਕਰੋੜ ਰੁਪਈਆ ਲਾਇਆ ਸੀ। ਲਾਲ ਸਿੰਘ ਐਮਐਲਏ ਬਣ ਗਿਆ, ਡੱਕਾ ਨਹੀਂ ਲੱਗਾ। ਚੰਦੂ ਮਾਜਰਾ ਬਣ ਗਿਆ, ਡੱਕਾ ਨਹੀਂ ਲੱਗਾ। ਅੱਜ ਆਮ ਆਦਮੀ ਦੀ ਸਰਕਾਰ ਆਈ ਹੈ, ਇਹ ਹਰਮੀਤ ਸਿੰਘ ਨੇ ਢਾਈ ਸਾਲਾਂ 'ਚ ਸਾਢੇ ਤਿੰਨ ਕਰੋੜ ਰੁਪਈਆ ਲਾਤਾ, ਨੱਬੇ ਲੱਖ ਰੁਪਈਆ ਕੱਲ੍ਹ ਪਾਸ ਹੋ ਗਿਆ। ਔਰ ਜਦੋਂ ਮੈਂ ਇਸ ਨਗਰ ਨਿਗਮ 'ਚ ਪਹੁੰਚਿਆ ਆਪਣੀ ਕੁੜੀ ਨੂੰ ਲੈ ਕੇ, ਤਾਂ ਮੈਂ ਇਸ ਪਿੰਡ ਦਾ ਦਸਵੀਂ ਦਾ ਸਕੂਲ ਕਰਾਉਣਾ ਜੀ, ਇੱਕ ਅਸੀਂ ਇੱਥੇ ਵੱਡੀ ਪਾਰਕ ਬਣਾ ਰਹੇ ਹਾਂ ਇੱਕ ਕਰੋੜ ਰੁਪਏ ਦੀ, ਜਿਸ 'ਚ ਸਾਰਾ ਜਿਮ ਦਾ ਸਮਾਨ ਲੱਗੇਗਾ। ਇੱਥੇ ਸੋਹਣਾ ਚੌਂਕ, ਖੱਡਾ ਚੌਂਕ ਅਲੀਪੁਰ ਦੇ ਵਿੱਚ ਬਣੇਗਾ ਬਾਈਪਾਸ ਤੇ। ਪਿੰਡ ਦੇ ਵਿੱਚ ਚਾਰ ਚੌਂਕ ਅਸੀਂ ਬਣਾਉਣ ਜਾ ਰਹੇ ਹਾਂ। ਵਾਟਰ ਸਪਲਾਈ, ਨਹਿਰੀ ਪਾਣੀ ਇੱਥੇ ਚੱਲਣ ਲੱਗਾ। ਇਹ ਸਾਰਾ ਕੁਝ ਸਾਡੀ ਕਿਸਮਤ ਚੱਲੀ, ਸਾਲ ਹੋ ਗਏ ਨੇ ਨਹੀਂ ਬਣੀਆਂ, ਹੁਣ ਸੜਕਾਂ ਬਣ ਗਈਆਂ। ਇੱਕ ਬਹੁਤ ਵੱਡਾ ਪਲਾਨ ਬਣਾ ਰਹੇ ਹਾਂ ਤੇ ਜਿੱਥੇ ਅਸੀਂ ਪਾਰਕ ਬਣਾ ਰਹੇ ਹਾਂ, ਉਹਦੇ ਨਾਲ ਹੀ ਇੱਕ ਘੋੜਾਂ ਵਾਸਤੇ ਪਹਿਲਵਾਨਾਂ ਦੇ ਇੱਕ ਉਹ ਬਣਾ ਰਹੇ ਹਾਂ ਖੇਡਣ ਵਾਸਤੇ ਸਟੇਡੀਅਮ, ਜਿੱਥੇ ਘੋੜਾ ਕਬੱਡੀ ਸਭ ਹੋਏਗਾ। ਔਰ ਉਸ ਤੋਂ ਬਾਅਦ ਇੱਕ ਅਸੀਂ ਜਨਤਾ ਦੇ ਵਿੱਚ ਵਿਆਹ ਸ਼ਾਦੀਆਂ ਜਿੱਥੇ ਗਰੀਬ ਲੋਕ ਕਰ ਸਕਣ, ਉਹਦੇ ਵਾਸਤੇ ਪਬਲਿਕ ਦਾ ਇੱਕ ਸਾਂਝਾ ਜਿਹੜਾ ਨਗਰ ਨਿਗਮ ਵੱਲੋਂ ਕਮਿਊਨਿਟੀ ਹਾਲ ਬਣਵਾਵਾਂਗੇ, ਜਿੱਥੇ ਸਾਰੇ ਵਿਆਹ ਸ਼ਾਦੀਆਂ ਗਰੀਬ ਲੋਕ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।